ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸੰਗਤਾਂ ਨੂੰ ਇਤਿਹਾਸਿਕ ਤੰਤੀ ਸਾਝਾ ਪ੍ਰਤੀ ਸੁਚੇਤ ਕਰਨ ਅਤੇ ਗੁਰਮਤੀ ਦ੍ਰਿਸ਼ਟੀ ਦੇ ਨਾਲ ਜੋੜਨ ਦੇ ਯਤਨਾਂ ਨੂੰ ਅੱਗੇ ਤੋਰਦੇ ਹੋਏ ਇਤਿਹਾਸਿਕ ਗੁਰਦੁਆਰਾ ਸ੍ਰੀ ਬੇਰ ਸਾਹਿਬ ਦੇ ਪਰਿਸਰ ਵਿੱਚ ਇੱਕ ਉੱਚੇ ਥੜੇ ਦਾ ਨਿਰਮਾਣ ਕਰਵਾ ਕੇ ਰਬਾਬ ਨੂੰ ਸ਼शोਭਿਤ ਕੀਤਾ ਗਿਆ ਇਸ ਮੌਕੇ ਤੇ ਗੁਰਦੁਆਰਾ ਸ੍ਰੀ ਬੇਰ ਸਾਹਿਬ ਦੇ ਮੈਨੇਜਰ ਅਤੇ ਐਸਜੀਪੀਸੀ ਦੇ ਮੈਂਬਰ ਦੇ ਸਟਾਫ ਨਾਲ ਹੋਰ ਵੀ ਸੰਗਤਾਂ ਮੌਜੂਦ ਰਹੇ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮਹਾਨ ਪਾਵਨ ਪਵਿੱਤਰ ਇਤਿਹਾਸਕ ਸਥਾਨ ਸੱਚਖੰਡ ਦਰਬਾਰ ਗੁਰਦੁਆਰਾ ਸ਼੍ਰੀ ਪੀਰ ਸਾਹਿਬ ਸੁਲਤਾਨਪੁਰ ਲੋਧੀ ਦੀ ਧਰਤੀ ਤੇ ਜਗਤਵਾਲੀ ਸੈਭ ਸੇਖ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਜੀ ਨੇ ਲਗਭਗ 70 ਸਾਲ ਦੀ ਸਮੁੱਚੀ ਜ਼ਿੰਦਗੀ ਦੇ ਵਿੱਚੋਂ 14 ਸਾਲ 9 ਮਹੀਨੇ 13 ਦਿਨ ਸੁਲਤਾਨਪੁਰ ਲੋਧੀ ਦੀ ਤਰਤੀ ਤੇ ਬਿਤਾਏ ਤੁਹਾਨੂੰ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜੀ ਨੇ ਜਗਤ ਦੇ ਭਲੇ ਵਾਸਤੇ ਚਾਰ ਉਦਾਸੀਆਂ ਧਾਰਨ ਕੀਤੀਆਂ ਔਰ ਸਤਿਗੁਰੂ ਪਾਤਸ਼ਾਹ ਗਰੀਬ ਨਿਵਾਜ ਜੋ ਪਹਿਲੀ ਉਦਾਸੀ ਸੁਲਤਾਨਪੁਰ ਲੋਧੀ ਤੋਂ ਜਗਤ ਜਨਨ ਦੇ ਉਖਾਰਨ ਵਾਸਤੇ ਜਗਤ ਜਨਨ ਦੇ ਉਤਾਰਨ ਵਾਸਤੇ ਸਤਗੁਰੂ ਜੀ ਸੁਲਤਾਨਪੁਰ ਲੋਧੀ ਦੀ ਧਰਤੀ ਤੋਂ 6 ਤਾਰਾਂ ਵਾਲਾ ਰਬਾਬ ਭਾਈ ਮਰਦਾਨਾ ਜੀ ਦੇ ਹੱਥ ਵਿੱਚ ਦੇ ਕੇ ਸਤਗੁਰੂ ਜੀ ਨੇ ਆਖਿਆ ਭਾਈ ਮਰਦਾਨਾ ਜੀ ਆਪ ਜੀ ਰਬਾਬ ਵਜਾਓ ਤੇ ਮੈਂ ਕੀਰਤਨ ਕਰਾਂਗਾ ਭਾਈ ਮਰਦਾਨਾ ਜੀ ਨੇ ਸਤਗੁਰੂ ਸ੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜੀ ਦੇ ਪਾਸੋਂ ਰਬਾਬ ਪ੍ਰਾਪਤ ਕਰਕੇ ਤਨ ਗੁਰੂ ਨਾਨਕ ਪਾਤਸ਼ਾਹ ਮਹਾਰਾਜੀ ਨੇ ਉਸ ਅਕਾਲ ਪੁਰਖ ਪਰਮੇਸ਼ਰ ਵਾਹਿਗੁਰੂ ਦੀ ਕੀਰਤੀ ਕੀਰਤਨ ਕੀਤਾ ਭਾਈ ਮਰਦਾਨਾ ਜੀ ਨੇ ਰਬਾਬ ਦੀ ਨਾਲ ਸੰਗਤ ਕੀਤੀ ਉਸ ਮਹਾਨ ਇਤਿਹਾਸਕ ਜੋ ਸਾਡੇ ਕੋਲ ਪਰੰਪਰਾ ਸੀ ਸੁਲਤਾਨਪੁਰ ਲੋਧੀ ਦੀ ਤਰਤੀ ਤੋਂ ਮਹਾਰਾਜੀ ਨੇ ਆਰੰਭ ਕੀਤੀ ਕੀਰਤਨ ਦੀ ਦਾਤ ਪੂਰ ਸਮੁੱਚੀ ਲੋਕਾਈ ਨੂੰ ਬਖਸ਼ੂਸ ਕੀਤੀ ਹੈ ਉਸ ਮਹਾਨ ਜਾਤੀ ਦੇ ਅੰਦਰ ਅੱਜ ਇੱਕ ਰਵਾਬ ਗੁਰਦੁਆਰਾ ਸ੍ਰੀ ਵੇਰ ਸਾਹਿਬ ਜੀ ਦੀ ਪਾਵਨ ਹਦੂਦ ਦੇ ਅੰਦਰ ਖੜੇ ਦੇ ਉੱਪਰ ਸ਼ਸ਼ੋਭਤ ਕੀਤੀ ਗਈ ਹੈ ਸੋ ਇਹ ਸ਼ੋਭਾ ਅਵਸਰ ਦੀ ਸਮੂਹ ਸੰਗਤਾਂ ਨੂੰ ਲੱਖ ਲੱਖ ਵਧਾਈ ਹੋਵੇ ਸੋ ਮੈਨਜਰ ਸਾਹਿਬ ਜੀ ਦਾ ਅਤੇ ਸਾਡੇ ਸ਼੍ਰੋਮਣੀ ਗੋਵਿੰਦ ਗੋਤਾਰਾ ਪ੍ਰਬੰਧਕ ਕਮੇਟੀ ਦੇ ਮਾਨਯੋਗ ਮੈਂਬਰ ਸਹਿਬਾਨਾਂ ਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਦਰਜਾ ਉਹ ਦਰਜਾ ਸੇਵਾਦਾਰਾਂ ਦਾ ਬਹੁਤ ਬਹੁਤ ਧੰਨਵਾਦ ਹੈ ਜਿਨ੍ਹਾਂ ਨੇ ਉਪਰਾਲੇ ਉਦਮ ਸਦਕਾ ਇਹ ਕਾਰਜ ਸੰਪੰਨ ਹੋਇਆ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹਾਂਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਾਸ ਜਥੇਦਾਰ ਜੈ ਨੈਲ ਸਿੰਘ ਡੋਗਰਾ ਵਾਲਾ ਮੈਂਬਰ ਕ੍ਰੋਮੀ ਗੁਰਸਰਵ ਪ੍ਰਬੰਧਕ ਕਮੇਟੀ ਆਇਜਾ ਇਹ ਮਗਾਰਤ ਦਿਨ ਹਰਕਤ ਸੰਤਾਨਪੁਰ ਗੁਰੂ ਰਵੀਰ ਸਿੰਘ ਸਾਹਿਬ ਜੀ ਦੀ ਕਿਰਪਾ ਨਾਲ ਬੜਾ ਹੀ ਖੁਸ਼ੀਆਂ ਭਰਿਆ ਦਿਹਾੜਾ ਹੈ ਅੱਜ ਦੇ ਦਿਨ ਤੇ ਮਹਾਰਾਣੀ ਮੱਖੀਆਂ ਕੀਤੀਆਂ ਪਹਿਲਾਂ ਸਾਡੇ ਸਤਕਾਰਯੋਗ ਮੈਨੇਜਰ ਸਾਹਿਬ ਸਰਪਤਾਪ ਸਿੰਘ ਨੇ ਬੜੀ ਬੜੀ ਹਿੰਮਤ ਕਰਕੇ ਬਾਬਾ ਜੀ ਨੂੰ ਸ੍ਰੀ ਮਾਨ ਬਾਬਾ ਜਗਤਾ ਸਿੰਘ ਜੀ ਘਰ ਸੇਵਾ ਵਾਇਨ ਨੂੰ ਪ੍ਰੇਰਨਾ ਦੇ ਕੇ ਬੇਨਤੀ ਕਰਕੇ ਇੱਕ ਬਹੁਤ ਵੱਡਾ ਸੁੰਦਰ ਹਾਲ ਦੀ ਅੱਜ ਲੈਂਟਰ ਪਾਉਣ ਦੀ ਰਸਮ ਅਦਾ ਹੋਈ ਹੈ। ਔਰ ਮੈਂ ਸਮਝਾ ਕਿ ਸਾਡੇ ਕੋਲ ਬਹੁਤ ਵੱਡੀ ਘਾਟ ਸੀ ਕਿ ਜਦੋਂ ਅਸੀਂ ਮਾਇਆ ਦੀ ਗੰਤੀ ਗੋਖਾਂ ਦੀ ਕਰਦੇ ਸੀ ਤੇ ਸਾਡੇ ਕੋਲ ਕੋਈ ਪੂਰਨ ਤੌਰ ਤੇ ਵਧੀਆ ਜਗ੍ਹਾ ਨਹੀਂ ਸੀ। ਇਹ ਮੰੰਦਰ ਸਾਹਿਬ ਨੇ ਵੱਡਾ ਫੈਸਲਾ ਲੈ ਕੇ ਉਹ ਜਗ੍ਹਾ ਅੱਜ ਉਹਨੂੰ ਲੈਂਟਰ ਪਾਇਆ ਜਾ ਰਿਹਾ ਹੈ ਤੇ ਬਹੁਤ ਸੁੰਦਰ ਹਾਲ ਬਣ ਜਾ ਰਿਹਾ ਹੈ। ਔਰ ਦੂਸਰਾ ਔਰ ਪਿਛਲੀ ਗੱਲ ਇਹ ਹੋਈ ਕਿ ਮਹਿੰਦਰ ਸਾਹਿਬ ਨੇ ਬੜੀ ਵੱਡੀ ਹਿੰਮਤ ਕੀਤੀ ਜਿਹੜਾ ਸਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ 550 ਸਾਲਾ ਪ੍ਰਕਾਸ਼ ਦਿਹਾੜੇ ਨੂੰ ਸਮਰਪਿਤ ਬਹੁਤ ਵੱਡੇ ਪ੍ਰੋਗਰਾਮ ਇੱਥੇ ਲਿਖੇ ਗਏ ਸੀ ਔਰ ਜਿਨ੍ਹਾਂ ਵਿੱਚ ਇੱਕ ਯਾਦਗਰੀ ਥੜਾ ਬਣਾਇਆ ਗਿਆ ਸੀ ਬਾ ਕੰਪਲੈਕਸ ਦੇ ਵਿੱਚ ਔਰ ਜਿਹਦੇ ਵਿੱਚ ਅਜੇ ਤੱਕ ਫੈਸਲਾ ਨਹੀਂ ਕਰ ਪਾਇਆ ਹੈ ਕਿ ਇੱਥੇ ਕਿਹੜੀ ਚੀਜ਼ ਸ਼ੁਰੂਤ ਕੀਤੀ ਜਾਵੇ ਪਰ ਮੈਂ ਸਮਝਾ ਕਿ ਬੈਂਜ ਸਾਹਿਬ ਦੀ ਦੂਰ ਅੰਦੇਚੀ ਸਾਡੇ ਜਥੇਦਾਰਾਂ ਦੀ ਸਾਰੇ ਪ੍ਰਬੰਧਕਾਂ ਦੀ ਦੂਰ ਅਦੇਸ਼ੀ ਦੇ ਨਾਲ ਅੱਜ ਵੱਡਾ ਫੈਸਲਾ ਲਿਆ ਕਿ ਉੱਥੇ ਭਾਈ ਫਿਰੰਦਾ ਜੀ ਜਿਨ੍ਹਾਂ ਨੇ ਗੁਰੂ ਸਾਹਿਬਾ ਸਾਹਿਬ ਭਾਈ ਪਾਰਨਾ ਬਾਲਾ ਜੀ ਤੇ ਮਦਾਨਾ ਜੀ ਨੂੰ ਗੁਰਦੁਆਰਾ ਰਵਾਬਸੌਰ ਭੜੋਂ ਰੋਹਾਣੇ ਤੋਂ ਲੈ ਕੇ ਇੱਥੇ ਸਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜਿੱਤੇ ਪਾਚਰੇ ਕੁਲ ਭੇਟ ਕੀਤੀ ਰਵਾਬ ਔਰ ਵਾਬ ਦਾ ਸਤ ਮਰਨ ਲਈ ਬੜੇ ਤੰਬੇ ਸਿਰੇ ਤੋਂ ਪੁਚਾਰ ਕੀਤੀਆਂ ਜਾ ਰਹੀਆਂ ਸੀ ਅੱਜ ਸ੍ਰੀ ਮਾਨਸਤਪਾਪਾ ਜਗਤਾਰ ਸਿੰਘ ਜੀ ਕਾਰ ਸੇਵਾ ਵਾਲੇ ਮਹਾਂਪੁਰਖ ਤੇ ਉਹਨਾਂ ਦੇ ਨਾਲ ਹੋਰ ਵੱਡੇ ਮਹਾਂਪੁਰਖ ਹੋਰ ਵੀ ਆਏ ਸੀ ਜਿਨ੍ਹਾਂ ਨੇ ਸਾਰਿਆਂ ਨੇ ਮਿਲ ਕੇ ਅੱਜ ਮੈਂਚੇਸ ਸਾਹਿਬ ਸਾਡੇ ਸਾਰੇ ਜਿੰਦਰ ਸਿੰਘ ਜੀ ਗੰਧੀ ਸਾਹਿਬ ਤੇ ਹੋਰ ਪ੍ਰਬੰਧਕਾਂ ਨੇ ਸਾਰਿਆਂ ਨੇ ਅੱਜ ਮਿਲ ਕੇ ਅਸੀਂ ਉੱਥੇ ਉਹ ਜਿਹੜਾ ਥੜਾ ਬਣਾਇਆ ਸੀ ਕਾਫੀ ਲੰਬੇ ਸਮੇਂ ਤੋਂ ਉਡੀਕ ਸੀ ਉਤੇ ਰਵਾਬ ਜਿਹੜੀ ਉਹ ਸਥਾਪਿਤ ਕੀਤੀ ਜਾਵੇ ਉਹ ਅੱਜ ਰਵਾਬ ਜਿਹੜੀ ਆ ਸ਼੍ਰੀਮਾਨ ਸੰਤ ਬਾਬਾ ਜਕਤਾਰ ਸਿੰਘ ਜੀ ਕਾਰਜਪ੍ਰਵਾਹ ਵਾਲਿਆਂ ਦੀ ਰਹਿਮਾਈ ਹੈ ਤੇ ਔਰ ਸਾਰੀ ਸੁਭੂਤੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਔਰ ਸਾਡੇ ਸਾਰੇ ਇਸ਼ਤਕਾਰਯੋਗ ਸਟਾਫ ਨੇ ਮਿਲ ਕੇ ਸਤਿਗੁਰਾਂ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਕੇ ਅੱਜ ਉਹ ਜਿਹੜੀ ਰਵਾਬ ਉਥੇ ਸਥਾਪਿਤ ਕੀਤੀ ਗਈ ਆ ਕਿਉਂਕਿ ਇਹ ਰਵਾਬ ਬਹੁਤ ਵੱਡਾ ਇਤਿਹਾਸਕ ਇੱਕ ਚਿੰਨ੍ਹ ਉਹ ਗੁਰੂ ਸਾਹਿਬ ਨੇ ਮੇਰ ਕਰਕੇ ਸਿੱਖਾਂ ਨੂੰ ਇੱਕ ਕੀਰਤਨ ਦੀ ਰਾਤ ਜੋ ਵਕੀਸ਼ ਕੀਤੀ ਆ ਉਹ ਇੱਥੋਂ ਹੀ ਸ਼ੁਰੂ ਹੋਈ ਪਹਿਲਾਂ ਤਾਂ ਸਾਬ ਸ੍ਰੀ ਗੁਰੂ ਨਾਨਕ ਦੇਵ ਜੀ ਬਾਹਰ ਨੇ ਸਾਨੂੰ ਬਾਣੀ ਦਿੱਤੀ ਔਰ ਉਸ ਤੋਂ ਬਾਅਦ ਉਹ ਸੰਤ ਕਾੜ ਜਾ ਕੇ ਤੀਸਰੇ ਦਿਨ ਉਹ ਵਹੀ ਨਦੀ ਦੇ ਕਿਨਾਰੇ ਬੈਠ ਕੇ ਉੱਥੇ ਗੁਰੂ ਸਾਹਿਬ ਨੇ ਮੇਰਾ ਕੀਤੀਆਂ ਔਰ ਮੂਲ ਮਤਲਬ ਬਾਤ ਵਿਚਾਰ ਕਰਕੇ ਸਾਨੂੰ ਸਾਰੇ ਜਗਤ ਨੂੰ ਬਾਣੀ ਦੀ ਅਰਬਤਾ ਕਰਕੇ ਦਿੱਤੀ ਔਰ ਇਸ ਤੋਂ ਬਾਅਦ ਦੂਸਰੀ ਅਰਵਾਬ ਜੋ ਭਾਈ ਫਿਰੰਦੇ ਜੀ ਨੇ ਦਿੱਤੀ ਭਾਈ ਵਰਦਾਦਾ ਜੀ ਜੀ ਨੇ ਇਥੋਂ ਉਸ ਅਰਵਾਬ ਦੇ ਨਾਲ ਚਾਰੋਂ ਦਸ ਗਿਆ ਧਾਰਨ ਕਰਕੇ ਜਗਤ ਜਲੰਦੇ ਨੂੰ ਤਾਰਨ ਵਾਸਤੇ ਕੀਰਤਨ ਦੀ ਰਮ ਜਿਹੜੀ ਇਹ ਮਹਾਨਤਾ ਕੀਰਤਨ ਦੀ ਇਹ ਮਾਤ ਚਲਾਈ ਔਰੇ ਪੂਰੇ ਵਰਲਡ ਵਿੱਚ ਸਿੱਖਾਂ ਨੂੰ ਕੀਰਤਨ ਕਰਨ ਦੀ ਇਜਾਜ਼ਤ ਕਾਈ ਅੱਜ ਦੇ ਮੁਬਾਰਕ ਦਿਨ ਦੀ ਮਸਹੂਬ ਖਾਲਸਾ ਪੰਥ ਨੂੰ ਸਿੱਖ ਸੰਗਤਾਂ ਨੂੰ ਲੱਖ ਲੱਖ ਵਾਰ ਵਧਾਈ ਪੇਸ਼ ਕਰਦਾ ਹਾਂ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦਾ